ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। MSP guarantee ਕਾਨੂੰਨ ਜਾਰੀ ਕਰੋ।
ਮੇਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਦੋਸਤ ਰਣਜੀਤ ਸਿੰਘ ਜੋਸਨ। ਅਸੀਂ ਅੱਜ ਪਹੁੰਚੇ ਹਾਂ ਰੇਲਵੇ ਟਰੈਕ ਦੇਵੀਦਾਸਪੁਰਾ ਵਿਖੇ, ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਅੱਜ 12 ਤੋਂ 4 ਵਜੇ ਤੱਕ ਰੇਲ ਟਰੈਕ ਠੱਪ ਕੀਤੇ ਜਾਣ ਦਾ ਸੱਦਾ ਦਿੱਤਾ ਗਿਆ ਸੀ। ਇਸੇ ਹੀ ਕੜੀ ਤਹਿਤ ਅੱਜ ਰੇਲਵੇ ਟਰੈਕ ਦੇਵੀਦਾਸਪੁਰਾ ਨੂੰ ਕਿਸਾਨਾਂ, ਬੀਬੀਆਂ ਤੇ ਬਜ਼ੁਰਗਾਂ ਵੱਲੋਂ ਪੂਰਨ ਤੌਰ ਤੇ ਠੱਪ ਕਰ ਦਿੱਤਾ ਗਿਆ। ਸਾਡੇ ਨਾਲ ਇਸ ਸੰਬੰਧੀ ਜਾਣਕਾਰੀ ਦੇਣ ਲਈ ਜੁੜੇ ਨੇ ਕਿਸਾਨ ਆਗੂ ਗੁਰਬਚਨ ਸਿੰਘ ਚੱਬਾ। ਆਓ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਬੰਦ ਸੰਬੰਧੀ ਕੀ ਕਹਿਣਾ।
ਮੈਂ ਗੁਰਬਚਨ ਸਿੰਘ ਚੱਬਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਦਫ਼ਤਰ ਸਕੱਤਰ। ਅੱਜ ਅਸੀਂ ਅੰਮ੍ਰਿਤਸਰ ਦਿੱਲੀ ਮੁੱਖ ਮਾਰਗ ਦੇਵੀਦਾਸਪੁਰਾ ਫਾਟਕ ਨਜ਼ਦੀਕ ਜੰਡਿਆਲਾ ਗੁਰੂ ਬੈਠੇ ਹਾਂ, ਜੋ ਕਿ ਸਾਡੇ ਦੋਵਾਂ ਫੋਰਮਾਂ ਵੱਲੋਂ ਜਿਹੜਾ ਦੇਸ਼ ਭਰ ਦੇ ਵਿੱਚ ਜਿਹੜਾ 4 ਘੰਟੇ 12 ਤੋਂ 4 ਵਜੇ ਤੱਕ ਜਿਹੜਾ ਰੇਲਾਂ ਜਾਮ ਕਰਨ ਦਾ ਜਿਹੜਾ ਵਾ ਸੱਦਾ ਦਿੱਤਾ ਗਿਆ ਵਾ, ਉਹਦੇ ਤਹਿਤ ਅਸੀਂ ਬੈਠੇ ਹਾਂ, ਕਿਉਂਕਿ ਸਾਡੀਆਂ ਜੋ ਮੰਗਾਂ ਵਾ ਕੇਂਦਰ ਸਰਕਾਰ ਦੇ ਨਾਲ, ਕੇਂਦਰ ਦੀ ਮੋਦੀ ਸਰਕਾਰ ਜਿਹੜੀਆਂ ਮੰਗਾਂ ਮੰਨ ਕੇ ਜਿਹੜੀਆਂ ਮੁੱਕਰ ਚੁੱਕੀ ਆ, ਉਹਦੇ ਵਾਸਤੇ 13 ਫਰਵਰੀ ਤੋਂ ਲਗਾਤਾਰ ਸਾਡਾ ਜਿਹੜਾ ਵਾ ਅੰਦੋਲਨ ਚੱਲ ਰਿਹਾ। ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਵਾ ਉਹ ਲਗਾਤਾਰ ਮੋਰਚੇ ਚੱਲ ਰਹੇ ਆ। ਤੇ ਉਹ ਸਾਡੀਆਂ ਮੰਗਾਂ ਕੀ ਆ ਵੀ MSP ਦੀ ਖਰੀਦ ਦੀ ਗਰੰਟੀ ਕਾਨੂੰਨ ਬਣਾ ਕੇ ਜਿਹੜਾ ਵਾ ਉਹਨੂੰ ਯਕੀਨੀ ਤੌਰ ਤੇ ਲਾਜ਼ਮੀ ਜਿਹੜਾ ਵਾ ਲਾਗੂ ਕੀਤਾ ਜਾਵੇ, ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਹੋਇਆ ਕਰਜ਼ਾ ਜਿਹੜਾ ਵਾ ਖਤਮ ਕੀਤਾ ਜਾਵੇ। ਲਖੀਮਪੁਰ ਖੀਰੀ ਦੀ ਜੋ ਘਟਨਾ ਵਾਪਰੀ, ਚਾਰ ਕਿਸਾਨ, ਇੱਕ ਪੱਤਰਕਾਰ ਵੀਰ ਜਿਹਨੂੰ ਆਸ਼ੀਸ਼ ਮਿਸ਼ਰਾ ਜਿਹੜਾ ਵਾ ਉਹਨੇ ਆਪਣੀ ਥਾਰ ਗੱਡੀ ਦੇ ਹੇਠਾਂ ਦਰੜ ਕੇ ਸ਼ਹੀਦ ਕਰ ਦਿੱਤਾ ਸੀ, ਉਹਦਾ ਇਨਸਾਫ ਲੈਣ ਦੀ ਗੱਲ ਆ। ਇਹਦੇ ਨਾਲ ਜਿਹੜਾ ਦੇਸ਼ ਭਰ 'ਚ ਪਏ ਹੋਏ ਕੇਸ ਆ ਉਹ ਖਤਮ ਕਰਨ ਦੀ ਗੱਲ ਆ। ਇਹਦੇ ਨਾਲ ਹੋਰ ਬਹੁਤ ਸਾਰੀਆਂ ਮੰਗਾਂ ਵਾ ਜਿਹੜੀਆਂ, ਜਿਹਨੂੰ ਲੈ ਕੇ ਅਸੀਂ ਲਗਾਤਾਰ ਜਿਹੜਾ ਵਾ ਲੜਾਈ ਜਿਹੜੀ ਆ ਲੜ ਰਹੇ ਆ। ਉਹਦੇ ਤਹਿਤ ਹੀ 13 ਫਰਵਰੀ ਤੋਂ ਲਗਾਤਾਰ ਸਾਡਾ ਅੰਦੋਲਨ ਚਾਲੂ ਆ ਔਰ ਮੰਗਾਂ ਮਨਵਾਉਣ ਤੱਕ ਜਿਹੜਾ ਵਾ ਅੰਦੋਲਨ ਸਾਡਾ ਜਿਹੜਾ ਵਾ ਲਗਾਤਾਰ ਜਾਰੀ ਰਹੂਗਾ। ਅੱਜ ਪੂਰੀ ਤਰ੍ਹਾਂ ਰੇਲ ਮਾਰਗ ਜਿਹੜਾ ਵਾ ਪੰਜਾਬ ਦੇ ਵਿੱਚ ਵੀ 60 ਥਾਵਾਂ ਤੋਂ ਵੱਧ ਔਰ ਪੂਰੇ ਦੇਸ਼ ਦੇ ਵਿੱਚ ਜਿਹੜਾ ਵਾ ਵੱਖ-ਵੱਖ ਸਟੇਟਾਂ 'ਚ ਜਿਹੜਾ ਵਾ ਰੇਲ ਰੋਕੋ ਅੰਦੋਲਨ ਜਿਹੜਾ ਵਾ ਇਹ ਜਾਰੀ ਰਹੂਗਾ, ਕਿਉਂਕਿ ਕਾਰਪੋਰੇਟ ਘਰਾਣਿਆਂ ਨੂੰ ਤਾਂ ਜਿਹੜੀਆਂ ਵਾ ਰਾਹਤਾਂ ਦਿੱਤੀਆਂ ਜਾਂਦੀਆਂ, ਪਰ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਵਾ ਉਹਨਾਂ ਦੇ ਖਿਲਾਫ ਨੀਤੀਆਂ ਪਾਲਿਸੀਆਂ ਬਣਾ ਕੇ ਤੇ ਉਹ ਲਾਗੂ ਕੀਤੀਆਂ ਜਾਂਦੀਆਂ। ਇਸ ਕਰਕੇ ਸਾਡੀ ਜਿਹੜੀ ਆ ਲਗਾਤਾਰ ਜਿਹੜੀ ਮੰਗ ਆ, ਲੱਖਾਂ ਕਰੋੜ ਦਾ ਜਿਹੜਾ ਵਾ ਕਰਜ਼ਾ ਜਿਹੜਾ ਵਾ ਉਹ ਅਡਾਨੀਆਂ ਅੰਬਾਨੀਆਂ ਦਾ ਜਿਹੜਾ ਵਾ ਮੁਆਫ ਕੀਤਾ ਜਾਂਦਾ, ਪਰ ਕਿਸਾਨਾਂ ਮਜ਼ਦੂਰਾਂ ਨੂੰ ਰਾਹਤ ਨਹੀਂ ਗਾ। ਆਪਾਂ ਵੇਖੀਏ ਤੇ ਪਿਛਲੇ ਦਿਨੀਂ ਅਨੰਤ ਅੰਬਾਨੀ ਦੇ ਉੱਤੇ ਕਰੋੜਾਂ ਰੁਪਈਏ ਜਿਹੜੇ ਆ ਉਹ ਉਡਾਏ ਗਏ ਆ, ਤੇ ਇਹੋ ਜਿਹੇ ਲੋਕਾਂ ਦਾ ਜਿਹੜਾ ਵਾ ਉਹਨਾਂ ਨੂੰ ਫੇਰ ਕਰਜ਼ੇ ਜੇ ਨਵੇਂ ਦਿੱਤੇ ਜਾਂਦੇ ਆ ਤੇ ਉਹਨਾਂ ਨੂੰ ਰਾਹਤਾਂ ਵੀ ਦਿੱਤੀਆਂ, ਪਰ ਜਿਹੜਾ ਦੇਸ਼ ਦਾ ਅੰਨ ਪੈਦਾ ਕਰਕੇ ਢਿੱਡ ਭਰਨ ਵਾਲਾ ਕਿਸਾਨ ਮਜ਼ਦੂਰ ਆ, ਇਹਨਾਂ ਨੂੰ ਜਿਹੜਾ ਵਾ ਕਰਜ਼ੇ ਦੀ ਮਾਰ ਹੇਠਾਂ ਲਿਆ ਕੇ ਤੇ ਖੇਤੀ ਖਤਮ ਕੀਤੀ ਜਾ ਰਹੀ ਹੈ। ਇਸ ਕਰਕੇ ਸਾਡੀ ਮੰਗ ਆ ਵੀ MSP ਖਰੀਦ ਕਾਨੂੰਨ ਦੀ ਗਰੰਟੀ ਬਣਾ ਕੇ 23 ਫਸਲਾਂ ਦੇ ਉੱਤੇ ਜਿਹੜਾ ਵਾ ਉਹ MSP ਦਿੱਤੀ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਵਾ ਸਾਡਾ ਅੰਦੋਲਨ ਆ, ਇਹ 12 ਤੋਂ 4 ਵਜੇ ਤੱਕ ਸਾਡਾ ਜਿਹੜਾ ਪੂਰੀ ਤਰ੍ਹਾਂ ਸ਼ਾਂਤਮਈ ਅੰਦੋਲਨ ਚੱਲੂਗਾ ਤੇ ਰੇਲ ਟਰੈਕ ਜਿਹੜੇ ਪੂਰੀ ਤਰ੍ਹਾਂ ਠੱਪ ਰਹਿਣਗੇ।
ਇਹ ਸਨ ਕਿਸਾਨ ਆਗੂ ਗੁਰਬਚਨ ਸਿੰਘ ਚੱਬਾ, ਜਿਨ੍ਹਾਂ Nasihat Today ਨਾਲ ਵਿਸ਼ੇਸ਼ ਗੱਲਬਾਤ ਕੀਤੀ ਤੇ ਦੱਸਿਆ ਕਿ ਅੱਜ ਦੇ ਜੋ ਪ੍ਰੋਗਰਾਮ ਨੇ, 12 ਤੋਂ 4 ਵਜੇ ਤੱਕ ਸਮੁੱਚੇ ਪੰਜਾਬ ਭਰ ਵਿੱਚ ਰੇਲਾਂ ਪੂਰਨ ਤੌਰ ਤੇ ਠੱਪ ਕਰ ਦਿੱਤੀਆਂ ਗਈਆਂ ਨੇ ਤੇ ਇਸੇ ਤਰ੍ਹਾਂ ਹੀ ਦੇਸ਼ ਦੇ ਹੋਰ ਭਾਗਾਂ ਵਿੱਚ ਵੀ ਰੇਲਵੇ ਟਰੈਕ ਪੂਰੀ ਤਰ੍ਹਾਂ ਠੱਪ ਕਰ ਦਿੱਤੇ ਗਏ ਨੇ। ਜ਼ਿਆਦਾ ਤੇ ਤਾਜ਼ਾ ਖਬਰਾਂ ਲਈ ਵੇਖਦੇ ਰਹੋ Nasihat Today. ਮੈਂ ਹਾਂ ਦੋਸਤੋ ਰਣਜੀਤ ਸਿੰਘ ਜੋਸਨ। ਬਹੁਤ ਬਹੁਤ ਧੰਨਵਾਦ।